ਸਾਡਾ ਵੀ ਨਵਾਂ ਨਵਾਂ ਵਿਆਹ ਹੋਇਆ, ਟੋਟਕੇ ਟੋਟਕੇ ਮਿਲੀ ਜਾਂਦੇ ਆ। ਮਹੀਨੇ ਬਾਅਦ ਇਹਨਾਂ ਦਾ ਹੋ ਗਿਆ, ਬਾਅਦ ਅਸੀਂ ਸਿੱਖ ਕੇ ਚੱਲੇ ਆ। ਜਿੰਨਾ ਚਿਰ ਸਹੀ ਚੱਲਦੀਆਂ ਓਨਾ ਚਿਰ ਅਸੀਂ ਵੀ ਸਹੀ ਆ, ਨਹੀਂ ਤਾਂ ਫਿਰ ਪੂਰਨਮਾਸ਼ੀ ਤਾਂ ਹਰੇਕ ਵਾਰ ਆਉਂਦੀ ਆ।
ਮੈਨੂੰ ਟੋਟਕਾ ਮਿਲ ਗਿਆ, ਹੁਣ ਮੈਂ ਰਾਤ ਨੂੰ ਬਾਲ ਖਿਲਾਰ ਕੇ ਨਾ ਡਰਾਇਆ ਕਰੂੰ।
ਕੀੜੇ ਵੀ ਜ਼ਿਆਦਾ ਸ਼ਾਮ ਨੂੰ ਉੱਠਦੇ ਹੋਣੇ ਨੇ।
ਨਹੀਂ ਜੀ ਨਹੀਂ, ਇਹ ਕੀੜੇ ਵਾਲੇ ਨਹੀਂ ਜੀ ਹੈਗੇ ਅਸੀਂ।
ਬਈ ਕਿੱਦਾਂ ਲੱਗੀ ਮੂਵੀ ਲੰਬੜਾਂ ਦਾ ਲਾਣਾ? ਤੁਸੀਂ ਪਰਿਵਾਰ ਨਾਲ ਆਏ ਹੋ ਦੇਖਣ?
ਹਾਂਜੀ ਹਾਂਜੀ, ਪਰਿਵਾਰ ਨਾਲ ਆਏ ਆ ਜੀ। ਬਹੁਤ ਵਧੀਆ ਲੱਗੀ ਮੂਵੀ, ਮਤਲਬ ਕਨਸੈਪਟ ਵਧੀਆ ਵਾ। ਹੁਣ ਸਾਡਾ ਵੀ ਨਵਾਂ ਨਵਾਂ ਵਿਆਹ ਹੋਇਆ, ਟੋਟਕੇ ਟੋਟਕੇ ਮਿਲੀ ਜਾਂਦੇ ਆ।
ਟੋਟਕਾ ਮਿਲ ਗਿਆ।
ਬਾਕੀ ਇਹ ਪਰਿਵਾਰ ਦੇ ਨਾਲ ਥੋੜਾ ਦੱਸ ਦਿਓ ਕੌਣ ਕੌਣ ਹੈ।
ਹਾਂਜੀ, ਮੰਮਾ ਨੇ, ਇਹ ਮੇਰੀ ਵਾਈਫ ਆ, ਆ ਮੇਰੇ ਭਾਬੀ ਜੀ ਕੁਲਜੀਤ, ਜਿਹੜੇ ਇਹਨਾਂ ਨੇ ਕੀਤਾ ਉਹ 'ਚ ਕੰਮ, ਕੁਲਦੀਪ ਪਦਮ, ਇਹਨਾਂ ਨੇ ਕੇਟੀ ਮੀਡੀਆ ਵਾਲੇ ਆ, ਉਹਦਾ ਛੋਟਾ ਬ੍ਰਦਰ ਆ ਮੈਂ। ਹਾਂਜੀ, ਇਹ ਮੇਰੇ ਫਰੈਂਡ ਨੇ, ਭਰਾ ਵਰਗੇ ਹੀ ਆ। ਆ ਭਾਬੀ ਜੀ ਨੇ, ਤੇ ਬਸ ਅਸੀਂ ਸਾਰੇ ਜਾਣੇ।
ਤੁਸੀਂ ਵੀ ਇੱਧਰ ਆ ਜਾਓ ਨਾਲ ਨਾਲ ਆ ਜਾਓ ਇੱਕ ਵਾਰੀ।
ਇਹਨਾਂ ਦਾ ਵੀ ਨਵਾਂ ਹੀ ਵਿਆਹ ਹੋਇਆ ਹੋਇਆ।
ਇਹਨਾਂ ਦਾ ਵੀ ਨਵਾਂ ਨਵਾਂ, ਮੇਰੇ ਤੋਂ ਮਹੀਨੇ ਬਾਅਦ ਇਹਨਾਂ ਦਾ ਹੋ ਗਿਆ, ਬਾਅਦ ਅਸੀਂ ਸਿੱਖ ਕੇ ਚੱਲੇ ਆ।
ਵੀ ਹੁਣ ਤੁਹਾਨੂੰ ਪਤਾ ਲੱਗ ਗਿਆ, ਵੈਸੇ ਪਹਿਲਾਂ ਤਾਂ ਪਤਾ ਨਹੀਂ ਸੀ ਵੀ ਹੁਣ ਕਿਵੇਂ ਘਰ ਵਾਲੀਆਂ ਸਾਂਭਣੀਆਂ ਨੇ ਸਹੀ ਤਾਂ।
ਬਸ ਜਿੰਨਾ ਚਿਰ ਸਹੀ ਚੱਲਦੀਆਂ ਓਨਾ ਚਿਰ ਅਸੀਂ ਵੀ ਸਹੀ ਆ, ਨਹੀਂ ਤਾਂ ਫਿਰ ਪੂਰਨਮਾਸ਼ੀ ਤਾਂ ਹਰੇਕ ਵਾਰ ਆਉਂਦੀ ਆ।
ਇਹਨਾਂ ਦੇ ਕੀੜੇ ਕੂੜੇ ਉੱਠਦੇ ਨੇ ਸ਼ਾਮ ਨੂੰ?
ਹੁੰਦਾ ਹੈ ਕਈ ਵਾਰੀ। ਹੁਣ ਕਹਿੰਦੇ ਸੀ, ਕਹਿੰਦੇ ਹੁਣ ਮੈਨੂੰ ਟੋਟਕਾ ਮਿਲ ਗਿਆ, ਹੁਣ ਮੈਂ ਰਾਤ ਨੂੰ ਬਾਲ ਖਿਲਾਰ ਕੇ ਨਾ ਡਰਾਇਆ ਕਰੂੰਗਾ।
ਹੁਣ ਕੀ ਹੁਣ ਸਾਨੂੰ ਵੀ ਮਿਲ ਗਿਆ, ਅਸੀਂ ਡਬਲ ਕਰਾਂਗੇ ਤੁਹਾਡੇ ਨਾਲੋਂ।
ਹਾਂ, ਅਸੀਂ ਵੀ ਵਾਲ ਖਿਲਾਰ ਲਿਆ ਕਰਨੇ ਆ ਰਾਤ ਨੂੰ।
ਪੁੰਨੇ ਮੱਸੇ ਇਕੱਠੀ ਹੋ ਜੂਗੀ ਹੈ, ਪੁੰਨੇ ਮੱਸੇ ਇਕੱਠੀ ਹੋ ਗਈ।
ਤੇ ਬਾਕੀ ਪਰਿਵਾਰ ਨਾਲ ਆਏ ਹੋ, ਵਧੀਆ ਇੱਕ ਸ਼ਰੀਕੇ ਦਾ ਵੀ ਦਿਖਾਇਆ, ਪਿਆਰ ਦਿਖਾਇਆ, ਜਿਹੜਾ ਅੱਜ ਬਹੁਤ ਘੱਟ ਦਿਖਦਾ ਹੈ। ਕਈ ਜਗ੍ਹਾ ਤੇ ਬਹੁਤ ਲੜਾਈਆਂ ਫਸਾਦ ਵੀ ਹੁੰਦੇ, ਪਰ ਸ਼ਰੀਕੇ ਦਾ ਪਿਆਰ ਵਧੀਆ ਲੱਗਿਆ ਇਹਨੂੰ ਮੂਵੀ 'ਚ।
ਬਿਲਕੁਲ ਬਿਲਕੁਲ ਭਾਜੀ, ਬਹੁਤ ਵਧੀਆ। ਇਹ ਦੋਵੇਂ ਜਾਣੀਆਂ ਲੱਗੇ ਰਹਿੰਦੀਆਂ ਘਰੇ ਆਪਸ 'ਚ। ਇੱਧਰ ਮੰਮੀ ਜੀ ਹੁਣ ਆਰਾਮ ਤੇ ਨੇ। ਚਲੋ ਠੀਕ ਆ, ਵਧੀਆ, ਸਾਰਾ ਕੁਝ ਚੱਲੀ ਜਾਂਦਾ, ਵਧੀਆ ਵਧੀਆ ਹੀ ਚਾਹੀਦਾ ਭਾਜੀ, ਇਹੋ ਜਿਹਾ ਕੁਛ ਤਾਂ।
ਸੱਸ ਪਿਆਰੇ ਨੇ ਕਿ ਕਪੱਤੇ ਤਾਂ ਨਹੀਂ ਜਿਵੇਂ ਫਿਲਮ ਵਿੱਚ?
ਬਹੁਤ ਵਧੀਆ ਨੇ।
ਇਹਨਾਂ ਤੋਂ ਪੁੱਛੋ।
ਨਹੀਂ, ਬਹੁਤ ਵਧੀਆ, ਬਹੁਤ ਦੋਨੋਂ ਬਹੁਤ ਵਧੀਆ ਨੇ।
ਨੋਵਾਂ ਕਿਵੇਂ ਨੇ ਪਹਿਲਾਂ ਦੱਸੋ? ਦੋਨੋਂ ਵਧੀਆ ਨੇ।
ਹਾਂ, ਵੱਡੀ ਵਧੀਆ, ਛੋਟੀ
ਇਹ ਨਾ ਕਿ ਸਾਡੇ ਕਹਿ ਦੋ ਘਰੇ ਜਾ ਕੇ ਇਹ ਨਾ ਕਹਿਣ ਹੈ
ਨਹੀਂ, ਬਿਲਕੁਲ ਨਹੀਂ।
ਨਹੀਂ ਨਹੀਂ, ਸੱਚੀ ਵਧੀਆ, ਠੀਕ ਆ,
ਪਿਆਰ ਕਰਦੀਆਂ ਨੇ
ਬਹੁਤ ਵਧੀਆ।
ਪਿਆਰ ਕਰ।
ਨੋਵਾਂ ਨੂੰ। ਵੈਸੇ ਆਪਾਂ ਚਲੋ ਕਹਿ ਦਿੰਨੇ ਆ ਕਿੰਨੇ ਨੋਵਾਂ।
ਸੱਸ ਨੂੰਹ ਦਾ ਰਿਸ਼ਤਾ ਹੀ ਇਦਾਂ ਦਾ ਆ, ਬਦਨਾਮ ਬਦਨਾਮ ਵਾਲਾ ਆ।
ਅੱਛਾ,
ਉਹ ਕਹਿ ਦਿੰਦੇ ਆ ਮਾਵਾਂ ਧੀਆਂ, ਉਹ ਰਿਸ਼ਤਾ ਚਾਹੀਦਾ ਸਾਡਾ, ਉਹ ਰਿਸ਼ਤਾ ਹੈ।
ਮਾੜੇ ਮੋਟੇ ਭਾਂਡੇ ਭੁੰਡੇ ਜਿਵੇਂ ਕਹਿੰਦੇ ਨੇ ਖੜਕਦੇ ਰਹਿੰਦੇ ਨੇ ਕਈ ਵਾਰ ਨੋਵਾਂ ਸੱਸਾਂ।
ਨਹੀਂ ਨਹੀਂ, ਉਹ ਨਹੀਂ, ਬਿਲਕੁਲ ਨਹੀਂ, ਪੁੱਛ ਕੇ ਦੇਖ ਲਓ।
ਨਹੀਂ ਨਹੀਂ, ਏਦਾਂ ਤਾਂ ਹੈ ਨਹੀਂ ਕੁਛ, ਸਭ ਵਧੀਆ, ਠੀਕ ਆ, ਚੱਲੀ ਜਾਂਦਾ ਭਾਜੀ, ਵਧੀਆ ਚਾਹੀਦਾ ਹੁੰਦਾ ਵਾ, ਪਿਆਰ ਬਣਿਆ ਰਹਿਣਾ ਚਾਹੀਦਾ।
ਅਸੀਂ ਤਾਂ ਕਹਿੰਦੇ ਆ ਤੁਹਾਡੇ ਘਰੇ ਭੂਤਾਂ ਨਾ ਹੀ ਆਣ, ਅਸੀਂ ਕਿਹੜਾ ਚਾਹੁੰਦੇ।
ਬਾਕੀ ਆ ਵੱਡੇ ਭਾਬੀ, ਇਹਨਾਂ ਤੋਂ ਪੁੱਛੋ ਹੁਣ ਤੁਸੀਂ ਕੀ ਕਹਿਣਾ।
ਨਹੀਂ, ਹੁਣ ਤਾਂ ਬਹੁਤ ਵਧੀਆ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
Nine years.
ਅੱਛਾ, ਤੁਹਾਡਾ ਤਾਂ ਬੜਾ ਤਜਰਬਾ ਹੋ ਗਿਆ। ਤੁਹਾਡੇ ਘਰੇ ਆਏ ਨੇ ਕੋਈ ਭੂਤ ਬਾਤ ਕਿ ਲੋੜ ਪਈ ਕਿ ਨਹੀਂ?
ਕਹਿਣ ਲੱਗਾ ਜੀ, ਪੁੱਛੋ ਬੜੇ।
ਨਹੀਂ, ਇਦਾਂ ਦਾ ਤਾਂ ਕੋਈ।
ਤੇ ਸ਼ਾਮ ਨੂੰ ਬਾਈ ਉਹਨਾਂ ਦੇ ਕੀੜੇ ਉੱਠਦੇ ਨੇ ਵੀ ਆਪਾਂ ਕਿਵੇਂ ਨਾ ਕਿਵੇਂ ਕਹੀਏ ਸਾਡਾ ਢਿੱਡ ਪੀੜ ਹੋ ਗਿਆ, ਅਸੀਂ ਜਾਣਾ?
ਨੋ ਨੋ, ਨਹੀਂ।
ਕੀੜੇ ਨਹੀਂ ਉੱਠਦੇ।
ਵੱਡਾ ਭਾਈ ਭਗਤ ਆ ਜੀ, ਉਹ ਥੋੜਾ ਜਿਹਾ ਵਧੀਆ। ਮੇਰੇ ਮੇਰੇ ਥੋੜੇ ਜਿਹੇ ਕੀੜੇ ਬਣ ਜਾਂਦੇ ਆ ਅੰਦਰ ਕਦੇ ਕਦੇ।
ਅੱਜ ਅੱਜ ਕੱਲ੍ਹ ਸਰਦੀ ਤਾਂ ਵੈਸੇ ਹੀ ਬੰਦਾ ਕਹਿੰਦਾ ਠੰਡ ਹੀ ਲੱਗੀ ਥੋੜੀ, ਲਿਆ ਹੀ ਦਿਓ ਬਰਾਂਡੀ ਜੋ ਤਾਂ ਪਾ ਕੇ ਲਿਆ ਦੇ। ਸਰਦੀ ਦਾ ਸੁੱਖ ਹੈਗਾ ਇਹ।
ਨਹੀਂ ਨਹੀਂ, ਘਰੇ ਤਾਂ ਨਹੀਂ ਵੜਦੀ ਭਾਜੀ, ਉਦਾਂ ਮਾੜਾ ਮੋਟਾ ਆ ਹੈਗੇ ਯਾਰ ਬੇਲੀ ਇਹ ਸਾਡੇ।
ਨਹੀਂ, ਸਰਦੀ ਦਾ ਸੁੱਖ ਵੈਸੇ ਹੈਗਾ ਹੈ ਕਿਤੇ ਨਾ ਕਿਤੇ, ਕਹਿੰਦੇ ਠੰਡ ਲੱਗੀ ਥੋੜੀ ਲਿਆ ਦੋ ਵੀ ਬਰਾਂਡੀ ਗਰਮ ਪਾਣੀ 'ਚ ਲਿਆ ਕੇ।
ਹਾਂ, ਇਹ ਤਾਂ ਹੈ ਭਾਜੀ, ਥੋੜਾ ਜਿਹਾ ਚਲੋ ਵਧੀਆ ਠੀਕ ਆ ਮਾਹੌਲ।
ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਧੀਆ ਪਿਆਰ ਬਣਿਆ। ਹਾਂ ਕਾਕੇ, ਕਿਵੇਂ ਲੱਗੀ ਫਿਲਮ? ਨਾਮ ਕੀ ਹੈ?
ਲੰਬੜਾ ਦਾ ਲਾਣਾ।
ਪਤਾ ਨਹੀਂ।
ਲੰਬੜਾਂ ਦਾ ਲਾਣਾ ਕਿਵੇਂ ਲੱਗੀ ਛੋਟੂ?
ਕਿ ਸੋਹਣੀ ਸੀ।
ਸੋਨੀ ਸੀ।
ਅੱਛਾ, ਸੋਹਣੀ ਸੀ।
ਕਿ ਮੇਰੇ ਪਾਪਾ ਨੇ ਬਣਾਈ ਆ।
ਮੇਰੇ ਪਾਪਾ ਨੇ ਬਣਾਈ ਆ।
ਅੱਛਾ, ਤੇ ਪਾਪਾ ਪਾਪਾ ਕੀ ਪਾਪਾ ਨੇ ਪਾਪਾ ਦਾ ਨਾਮ ਦੱਸੋ ਫਿਰ।
ਕੁਲਜੀਤ।
ਅੱਛਾ,
ਕੁਲਜੀਤ ਸਿੰਘ ਪਦਮ।
ਕੁਲਜੀਤ ਸਿੰਘ ਪਰਮ।
ਕਿਹੜੀ ਕਲਾਸ 'ਚ ਪੜ੍ਹਦੇ ਹੋ? ਤੂੰ ਤਾਂ ਬੈਗ ਹੀ ਨਾਲ ਲੈ ਕੇ ਆ ਗਿਆ ਹੈ।
ਇਹ ਸਾਡਾ ਇੱਕ ਛੋਟਾ ਬੇਬੀ ਆ, ਉਹਦਾ ਬੈਗ ਆ ਕੱਪੜਿਆਂ ਕੁਪੜਿਆਂ ਦਾ।
ਅੱਛਾ ਅੱਛਾ, ਭਰਾਵਾ ਵੱਡੀਆਂ ਡਿਊਟੀਆਂ ਲੱਗ ਗਈਆਂ।
ਡਿਊਟੀਆਂ ਵੱਡੇ ਭਰਾ ਤੇ ਲੱਗੀਆਂ ਹੋਈਆਂ ਨੇ।
ਚਲੋ, ਬਹੁਤ ਵਧੀਆ ਲੱਗਿਆ।
ਚਲੋ
ਹੋਰ ਵੀ ਪਰਿਵਾਰ, ਤੁਸੀਂ ਪਰਿਵਾਰ ਨਾਲ ਆਏ ਮੂਵੀ ਦੇਖਣ?
ਹਾਂਜੀ ਹਾਂਜੀ, ਅਸੀਂ ਸਾਰੇ ਇਕੱਠੇ ਹੀ ਆ ਜੀ।
ਸਾਰੇ ਇਕੱਠੇ ਹੀ ਹੈ।
ਕੀ ਪਰਿਵਾਰ ਹੈ ਜੀ।
ਬਿਲਕੁਲ, ਬਹੁਤ ਵਧੀਆ, ਸਾਰਾ ਇਕੱਠਾ ਪਰਿਵਾਰ ਖੜਾ ਹੈ।
ਮਾਸੀ ਦੀ ਕੁੜੀ, ਇਹ ਪ੍ਰਾਹੁਣਾ ਸਾਹਿਬ ਨੇ ਸਾਡੇ ਜੀ, ਸਤਿਕਾਰ ਸਤਿਕਾਰਯੋਗ ਪ੍ਰਾਹੁਣਾ ਸਾਹਿਬ।
ਅੱਛਾ ਅੱਛਾ ਅੱਛਾ, ਤੁਸੀਂ ਕੈਨੇਡਾ ਤੋਂ ਆਏ ਹੋ, ਕਿਵੇਂ ਲੱਗਿਆ? ਚਲੋ ਤੁਸੀਂ ਥੋੜਾ ਅੱਗੇ ਆਓ। ਤੁਸੀਂ ਵੀ ਕੈਨੇਡਾ ਤੋਂ ਆਏ ਹੋ? ਆ, ਕੈਨੇਡਾ ਦਾ ਮਾਹੌਲ ਤੇ ਇੱਥੋਂ ਦੇ ਮਾਹੌਲ ਦਾ ਕਿਵੇਂ ਫਰਕ ਲੱਗਾ?
ਮੈਂ ਦੱਸੀ ਇਹਨਾਂ,
ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
Two months, around two months ਹੋ ਗਏ, ਹਾਂਜੀ।
ਹੋ ਗਏ।
ਮੈਰਿਜ ਸੀ, ਉਹ ਅਟੈਂਡ ਕਰਨ ਆਏ ਸੀ।
ਅੱਛਾ ਅੱਛਾ, ਵੈਸੇ ਤਾਂ ਇੰਡੀਆ ਇੱਥੇ ਹੀ, ਮਤਲਬ ਇੱਥੋਂ ਉੱਥੇ ਗਏ ਹੋਗੇ, ਕਿਵੇਂ ਦਾ ਫਰਕ ਲੱਗਦਾ ਹੈ ਇੱਥੋਂ?
ਹਾਂਜੀ। ਹਾਂਜੀ, ਹੂੰ।
ਜਿਵੇਂ ਇੱਥੇ ਹੁਣ ਸਾਰਾ ਪਰਿਵਾਰ ਇਕੱਠਾ ਹੋਵੇ, ਉੱਥੇ ਹੋ ਜਾਂਦੇ ਨੇ ਸਾਰੇ ਪਰਿਵਾਰ ਇਕੱਠੇ ਜਲਦੀ?
ਅਸੀਂ ਉੱਥੇ ਵੀ ਵੀਹ ਪੱਚੀ ਜਾਣੇ ਆ, ਹਾਂਜੀ।
ਇਹ ਤਾਂ ਹੀ ਪੈਂਤੀ ਛੱਤੀ ਜਣੇ ਰਹਿੰਦੇ ਆ ਉੱਥੇ।
ਸਾ ਅਸੀਂ ਫਿਲਮ ਦੇਖਣ ਜਾਈਦਾ, ਸਾਰੇ ਇਕੱਠੇ ਹੋ ਕੇ ਜਾਈਦਾ ਗੱਡੀਆਂ ਭਰ ਕੇ।
ਤੁਸੀਂ ਤਾਂ ਫਿਰ ਸਿਨੇਮਾ ਘਰੇ ਬਣਾ ਲਓ, ਐਵੇਂ ਪੈਸੇ ਪੜਦੇ ਫਿਰਦੇ ਜੇ।
ਘਰੇ ਵੀ ਹੈਗਾ ਜੀ ਸਿਨੇਮਾ, ਘਰੇ ਵੀ ਬਣਾਇਆ ਹੋਇਆ, ਪਰ ਜਿਹੜਾ ਸਵਾਦ ਉੱਥੇ ਆਂਦਾ ਨਾ, ਉਹਦੀ ਅਲੱਗ ਹੀ ਗੱਲ ਹੈ। ਹਾਂਜੀ
ਤੇ ਬਾਹਰ ਠੰਡ ਠੁੰਡ ਵਾਹਵਾ ਪੈਂਦੀ ਹੈ ਨਾ ਬਾਹਰ ਤਾਂ।
ਹਾਂਜੀ ਹਾਂਜੀ, ਹੁਣ ਤਾਂ ਮਾਈਨਸ ਤੀਹ ਡਿਗਰੀ ਚੱਲਦਾ ਪਿਆ ਟੈਂਪਰੇਚਰ ਵਗੈਰਾ।
ਬਾਹਰ ਤਾਂ ਫਿਰ ਕੀੜੇ ਵੀ ਜ਼ਿਆਦਾ ਸ਼ਾਮ ਨੂੰ ਉੱਠਦੇ ਹੋਣੇ ਨੇ।
ਨਹੀਂ ਜੀ ਨਹੀਂ,
ਇਹ ਕੀੜੇ ਵਾਲੇ ਨਹੀਂ ਜੀ ਹੈਗੇ ਅਸੀਂ।
ਤੇ ਹੋਰ ਭਰਾਵਾ ਹਰੇਕ ਤੇ
ਇਹ ਕੀੜੇ ਵਾਲੇ ਹੈ ਨਹੀਂ ਆ ਭਾਜੀ।
ਚਲੋ ਗੋਭੀ ਪਕੌੜੇ ਵੀ ਹੁੰਦੇ ਨੇ।
ਢਿੱਡ ਪੀੜ ਵਾਲੇ ਨਹੀਂ ਹੈਗੇ ਅਸੀਂ, ਢਿੱਡ ਪੀੜ ਵਾਲੇ ਨਹੀਂ ਨਾ ਹੈਗੇ।
ਅਸੀਂ ਸਾਰੇ ਵੈਜੀਟੇਰੀਅਨ ਆ ਜੀ, ਕੁਛ ਨਹੀਂ ਖਾਂਦੇ, ਆਂਡਾ, ਮੀਟ, ਸ਼ਰਾਬ ਕੁਛ ਨਹੀਂ ਪੀਂਦੇ ਅਸੀਂ।
ਉੱਥੋਂ ਦੀ ਲਾਈਫ ਵਧੀਆ, ਇੱਥੋਂ ਦੀ ਵਧੀਆ?
ਹਾਂਜੀ, ਦੋਨੇ ਪਾਸੇ ਉੱਥੇ ਦੇ ਹਿਸਾਬ ਨਾਲ ਉੱਥੇ ਠੀਕ ਹੈ ਜੀ, ਇੱਥੇ ਵੀ ਵਧੀਆ। ਆਪਾਂ ਆਪਣੀ ਕੰਟਰੀ ਮਾੜਾ ਨਹੀਂ ਕਹਿੰਦੇ।
ਨਾਲ ਵਧੀਆ ਉੱਥੇ, ਆਪਣੇ ਤਰੀਕੇ ਨਾਲ ਵਧੀਆ, ਹਾਂਜੀ।
ਇਹ ਇੱਥੇ ਇਹ ਹੈਗਾ ਮੈਨੂੰ ਲੱਗਦਾ ਇੱਥੇ ਨਾ ਭਰਜਾਈਆਂ ਤੇ ਮਤਲਬ ਘਰ ਵਾਲੀਆਂ ਸਾਰਾ ਦਿਨ ਮੱਥੇ ਲੱਗੀ ਨੇ, ਉੱਥੇ ਮੱਥੇ ਔਖਾ ਹੋ ਜਾਂਦਾ ਲੱਗਣਾ ਸ਼ਾਇਦ, ਹੈ ਨਾ?
ਉਹ ਹਾਂਜੀ, ਹਫਤੇ ਬਾਅਦ ਹੀ ਮਿਲਣਾ ਪੈਂਦਾ।
ਸਾਡੇ ਮੱਥੇ, ਹਾਂਜੀ।
ਪਿਆਰ ਬਣਿਆ ਰਹਿੰਦਾ ਨਾ। ਬਾਈ ਵੇਖ ਲਓ, ਤੁਸੀਂ ਵੀ ਵੇਖ ਲਓ ਗੇੜਾ।
ਨਹੀਂ, ਅਸੀਂ ਦੁਖੀ ਵੀ ਹੋ ਜਾਈਦਾ ਵੀ ਅਸੀਂ ਇੱਕ ਦੂਜੇ ਨੂੰ ਮਿਲਦੇ ਹੀ ਨਹੀਂ, ਅਸੀਂ ਘੁੰਮਣ ਜਾਂਦੇ ਨਹੀਂ ਕਿਤੇ।
ਹਾਏ ਓਏ, ਅਸੀਂ ਕਦੋਂ ਦੁਖੀ ਹੋਵਾਂਗੇ?
ਬਾਈ ਦਾ ਵੀਜ਼ਾ ਲਵਾਉਣਾ ਹੀ ਪੈਣਾ ਲੱਗਦਾ, ਇਹਨੂੰ ਲੈ ਜਾਓ।
ਬਾਈ? ਤੁਹਾਡੇ ਤੁਹਾਡੇ ਮੂੰਹ ਘਿਓ ਸ਼ੱਕਰ, ਬਸ ਲੱਗ ਜੇ ਯਾਰ ਛੇਤੀ। ਆ ਵੱਡਾ ਵੀਰ ਆ ਗਿਆ।
ਹੋਰ ਬਾਈ ਜੀ,
ਹੋਰ ਕਿਵੇਂ ਲੱਗੀ ਫਿਲਮ, ਤੁਸੀਂ ਦੱਸੋ?
ਮੈਂ ਨਾ ਫਿਲਮ ਬਹੁਤ ਵਧੀਆ ਲੱਗੀ, ਤਾਂ ਹੀ ਆ ਦੇਖੋ ਸਾਰਾ ਪਰਿਵਾਰ ਇਸ ਤਾਂ ਬੜੀ ਖੁਸ਼ੀ ਖੁਸ਼ੀ ਬਹੁਤ ਮਿਲੀ ਸਾਨੂੰ ਤਾਂ।
ਇਹ ਇਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ, ਕਹਿੰਦਾ ਜੀ ਗੁਰਮੰਤਰ ਲੈ ਕੇ ਚੱਲੇ ਤੁਹਾਡੇ ਕੋਲ।
ਇਹ ਇਹ ਕਹਿੰਦੇ ਵੀ ਸਾਡਾ ਤਾਂ ਹੁਣ ਕਹਿੰਦੇ ਬਾਹਰ ਦਾ ਲਵਾ ਦਿਓ, ਵੀ ਇਹ ਜਿਹੜੇ ਕੀੜੇ ਕੂੜੇ ਕਹਿੰਦੇ ਬਾਹਰ ਜਾ ਕੇ।
ਕੀੜੇ ਕੇ ਬਾਹਰ ਜਾ ਕੇ ਕੱਢਾਂਗੇ ਹਨਾ, ਸਹੀ, ਉੱਥੇ ਠੰਡ ਬਹੁਤ ਆ ਭਰਾਵਾ, ਦੇਖ ਲੈ।
ਤੁਸੀਂ ਬਾਹਰੋਂ ਆਏ ਹੋ?
ਨਹੀਂ ਨਹੀਂ, ਮੈਂ ਇੱਥੇ ਆਪਣਾ ਫਿਲਮ ਆਪਾਂ ਹੀ ਬਣਾਈ ਸਾਰੀ, ਆਪਣਾ ਸਾਰਾ। ਹਾਂਜੀ ਹਾਂਜੀ ਹਾਂਜੀ।
ਕਿੰਨਾ ਵਧੀਆ ਲੱ- ਅੱਛਾ, ਤੁਸੀਂ ਕਿ- ਕਿਵੇਂ ਲੱਗਿਆ ਮੂਵੀ ਦੇ ਨਾਲ ਤਜਰਬਾ? ਜਿਵੇਂ ਤੁਸੀਂ ਕਿੰਨੀ ਮੂਵੀ ਪਹਿਲਾਂ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ thank you ਆ ਤਾਜ ਭਾਈ ਦਾ, ਜਿਨ੍ਹਾਂ ਨੇ ਇੰਨਾ ਵਧੀਆ ਸਾਰਿਆਂ ਨੂੰ ਸਾਂਭ ਕੇ ਰੱਖਿਆ ਹਨਾ, ਤੇ ਹਰੇਕ ਆਰਟਿਸਟ ਤੋਂ ਜੋ ਕੰਮ ਬਣਦਾ ਉਹਨਾਂ ਦਾ ਉਹ ਲਿਆ, ਤੇ ਉਹ ਬਹੁਤ ਜ਼ਰੂਰੀ ਵੱਡੀ ਗੱਲ ਹੁੰਦੀ ਹੈ। ਕਈ ਵਾਰੀ ਆਪਾਂ ਐਕਟਰ ਤੋਂ ਕਰਵਾਉਣਾ ਕੀ ਆ ਉਹ ਨਹੀਂ ਪਤਾ ਹੁੰਦਾ ਹਨਾ, ਤੇ ਉਹ ਮਤਲਬ ਕਮਾਲ ਦੀ ਗੱਲਬਾਤ ਸੀ। ਤੇ ਸੈੱਟ ਤੇ ਬਹੁਤ ਪੋਜ਼ਿਟਿਵ ਮਾਹੌਲ ਸੀਗਾ ਤੇ ਬਹੁਤ ਇੰਜੋਏ ਕੀਤਾ ਅਸੀਂ ਵੀ। ਆਰਟਿਸਟ, ਤੁਸੀਂ ਇਹ ਗੱਲ ਦੇਖੋ, ਆਰਟਿਸਟ ਵੈਂਟੀਆਂ 'ਚ ਨਹੀਂ ਜਾਂਦੇ ਸੀ। ਸ਼ੋਟ ਆਪਣੇ ਸੀਨ ਕੀਤਾ, ਸੀਨ ਕਰਕੇ ਉਹਨਾਂ ਨੇ ਸਾਡੇ ਕੋਲ ਆ ਕੇ ਬਹਿਣਾ, ਗੱਲਾਂ ਬਾਤਾਂ ਮਾਰਨੀਆਂ, ਬਹੁਤ ਫਨ ਕੀਤਾ। ਘੈਂਟ ਮੂਵੀ, ਬਹੁਤ ਵਧੀਆ ਹੋਇਆ।
ਭਾਬੀ ਜੀ ਨੇ
ਇਹ? ਹਾਂਜੀ।
ਆ ਵੇਖ ਲਓ ਤੁਰ ਕੇ ਪਿਆਰ
ਤਾਂ ਹੀ ਨੇੜੇ ਤਾਂ ਤਾਂ ਹੀ ਨੇੜੇ ਨੇੜੇ ਤੋਂ ਹੁੰਦੀ ਹੈ। ਸਹੀ ਹੈ, ਸਹੀ ਹੈ।
ਠੀਕ ਹੈ, ਠੀਕ ਹੈ। ਲੋਕਾਂ ਦੇ ਕੀੜੇ ਤੁਸੀਂ ਜਗਾ ਤੇ ਨੇ, ਤੇ ਹੁਣ ਤੁਸੀਂ ਜਿਹੜੇ ਵੱਲ ਦੱਸ ਨੇ ਘਰੇ ਨਾ ਕਿਤੇ ਚੱਲ ਪੈਣੇ, ਹਿਸਾਬ ਲਾ ਲਓ।
ਹੋਰ ਪਤਾ ਲੱਗਿਆ ਘਰੇ ਇੱਧਰ ਭੂਤ ਆਇਆ ਹੋਇਆ।
ਵੇਲਾ ਮੁੱਲਾ ਹੈਗਾ ਘਰੇ ਕਿ ਨਹੀਂ ਹੈਗੇ ਨਾ?
ਚਾਰ ਪੰਜ ਨੇ।
ਚਾਰ ਪੰਜ ਨੇ, ਘੋਟਨੇ ਵੀ ਹੈਗੇ ਨੇ, ਤੁਹਾਨੂੰ ਪਤਾ ਘੋਟਨੇ ਦਾ?
ਹਾਂਜੀ।
ਆਂਟੀ ਨੂੰ ਤਾਂ ਪਤਾ ਹੀ ਹੈਗਾ।
ਹਾਂਜੀ ਹਾਂਜੀ।
ਬਾਈ
ਅਸੀਂ ਉੱਥੇ ਵੀ ਰੱਖੇ ਹੋਏ ਨੇ ਸਾਗ ਘੋਟਣ ਲਈ। ਹਾਂ,
ਕੱਲਾ ਸਾਗ ਹੀ ਰੜਦੇ ਹੋ?
ਜ਼ਰੂਰਤ ਪੈਣ ਤੇ ਹੋਰ ਵੀ।
ਬਿਲਕੁਲ ਬਿਲਕੁਲ।
ਬਾਕੀ ਇੱਕ ਮੈਂ ਗੱਲ ਕਰਨੀ ਸੀਗੀ ਤੇ ਵੀ ਮਤਲਬ ਹਾਂ, ਉਹ ਉਹ ਤਾਂ ਠੀਕ ਹੈ।
ਪਰਿਵਾਰਿਕ ਮੂਵੀ ਹੈ ਬਹੁਤ, ਇੱਕ ਵੱਡੀ ਗੱਲ ਇਹ
ਤੇ ਮਤਲਬ ਮੈਂ ਜਿਨ੍ਹਾਂ ਨੂੰ ਫਿਲਮ ਦਿਖਾਉਣੀ ਸੀਗੀ ਬਣਾ ਕੇ, ਜੋ ਮੈਨੂੰ ਕਹਿੰਦੇ ਸੀਗੇ ਵੀ ਮਤਲਬ ਇਹ ਫਿਲਮ ਵੀ ਯਾਰ ਮੈਨੂੰ ਦਿਖਾਈ, ਯਾਰ ਮੈਨੂੰ ਦਿਖਾਈ, ਉਹ ਮਤਲਬ ਥੋੜ੍ਹੀ ਦੇਰ ਪਹਿਲਾਂ ਮਤਲਬ ਨਹੀਂ ਰਹੇ ਮੇਰੇ ਫਾਦਰ ਸਾਹਿਬ, ਤੇ ਮੈਂ ਡੈਡੀਕੇਟ ਕਰਦਾ ਇਹ ਮੂਵੀ, ਮਤਲਬ ਮੈਂ ਆਪਣੇ ਫਾਦਰ ਸਾਹਿਬ ਨੂੰ ਡੈਡੀਕੇਟ ਕਰਦਾ, ਤੇ ਅੱਗੇ ਵੀ ਉਹਨਾਂ ਦਾ ਆਸ਼ੀਰਵਾਦ ਮੇਰੇ ਸਿਰ ਤੇ ਇਦਾਂ ਹੀ ਰਵੇ ਤੇ ਅਸੀਂ ਵੱਡੀਆਂ ਵੱਡੀਆਂ ਮੂਵੀਆਂ ਬਣਾਈਏ।
ਕੀ ਕੀ ਮਤਲਬ ਕਿੰਨਾ ਸਮਾਂ ਪਹਿਲਾਂ ਮਤਲਬ ਉਦੋਂ ਮੂਵੀ ਦੀ ਸ਼ੁਰੂਆਤ ਹੋ ਚੁੱਕੀ ਸੀ?
ਉਦੋਂ ਮੂਵੀ ਅਸੀਂ ਬਣਾ ਰਹੇ ਸੀਗੇ ਤੇ ਸ਼ੂਟ ਤੇ ਜਾਂਦੇ ਸੀਗੇ, ਤੇ ਫਾਦਰ ਸਾਹਿਬ ਨੇ ਕਹਿਣਾ ਵੀ ਮਤਲਬ ਮੈਨੂੰ ਮਤਲਬ ਜਦੋਂ ਬਣੀ ਮੈਨੂੰ ਦਿਖਾਈ ਮੂਵੀ ਹੈ ਨਾ। ਤੇ ਅੱਜ ਸਾਰੇ ਦੇਖ ਰਹੇ ਆ, ਉਹ ਵੀ ਦੇਖ ਹੀ ਰਹੇ ਨੇ ਵੈਸੇ ਤਾਂ, ਬਟ ਉਹ ਮਤਲਬ ਮੈਂ ਤਾਂ ਫੀਲ ਕਰ ਰਿਹਾ ਨਾਲ ਹੀ ਨੇ, ਬਟ ਮਤਲਬ ਇੱਕ ਜਿਹੜਾ ਹੁੰਦਾ ਵੀ ਹਾਂ ਯਾਰ ਨਾਲ ਬਹਿ ਕੇ।
ਬਾਪ ਨੂੰ ਖੁਸ਼ੀ ਬਹੁਤ ਹੁੰਦੀ ਨਾ ਜਦੋਂ ਇੱਕ ਬੱਚਾ ਆਪਦਾ ਇੰਨਾ ਸਕਸੈਸ ਐਡੀ ਵੱਡੇ ਪਰਦੇ ਦੀ ਮੂਵੀਆਂ ਤੇ ਜਿਹੜਾ ਇਹ ਬਣਾਈ ਹੈ।
ਹਾਂ ਬਿਲ ਬਿਲਕੁਲ ਬਿਲਕੁਲ। ਬਾਕੀ ਮੈਂ ਫਿਰ ਵੀ ਪੋਜ਼ਿਟਿਵ ਸੋਚਦਾ ਵੀ ਯਾਰ ਮਤਲਬ ਜੋ ਕੀਤਾ ਹਨਾ ਵਧੀਆ ਕੀਤਾ ਉਹਨਾਂ ਨੇ, ਤੇ ਉਹਨਾਂ ਨੂੰ ਡੈਡੀਕੇਟ ਕਰਦਾ ਇਹ ਮੂਵੀ, ਤੇ ਆਉਣ ਵਾਲੀਆਂ ਵੀ ਮੂਵੀਆਂ ਮਤਲਬ ਮਤਲਬ ਘੈਂਟ ਕਰਾਂਗੇ ਆਪਾਂ ਹਨਾ। ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਆਪਣੇ ਨਾਲ ਆ ਤੇ ਨਾਲ ਹੀ ਰਹਿਣਾ ਹਮੇਸ਼ਾ, ਤੇ ਮੂਵੀ ਆਪਾਂ ਅਸੀਂ।
ਬਿਲਕੁਲ, ਹੌਸਲਾ ਨਾਲ ਕੋਈ ਨਹੀਂ, ਜ਼ਿੰਦਗੀ ਦਾ ਜਿਹੜਾ ਹੈਗਾ ਆਉਣ ਜਾਣ ਦੁਨੀਆ ਤੇ ਬਣਿਆ ਹੀ ਰਹਿੰਦਾ ਬਾਈ ਜੀ।
ਹਾਂਜੀ ਹਾਂਜੀ ਜੀ, ਨਹੀਂ ਸਹੀ ਹੈ ਜੀ, ਉਹਨਾਂ ਦਾ ਹੱਥ ਹਮੇਸ਼ਾ ਸਿਰ ਤੇ ਆ, ਤੇ ਬਾਕੀ ਆਪਾਂ ਕਰਦੇ ਹਾਂ ਫਨ ਹਨਾ, ਤੇ ਵਧੀਆ ਸਾਰਾ ਮਾਹੌਲ ਘੈਂਟ।
ਬਿਲਕੁਲ ਬਿਲਕੁਲ, ਕੋਈ ਨਹੀਂ, ਕੋਈ ਕੋਈ ਨਹੀਂ, ਬਿਲਕੁਲ ਮਾਤਾ ਵੀ ਨਾਲ ਹੈਗੇ ਨੇ, ਕਿਉਂਕਿ ਪਰਿਵਾਰ ਦਾ ਜਿਹੜਾ ਹੁੰਦਾ ਅੱਜ ਨਾਲ ਹੁੰਦੇ ਖੁਸ਼ੀ ਹੁੰਦੀ। ਸੋ ਸਾਨੂੰ ਤਾਂ ਵਧੀਆ ਲੱਗਿਆ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਅਸੀਂ ਮਿਲੇ।